ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ karms Kitchen ਦੇ ਵਿੱਚ। ਅੱਜ ਆਪਾਂ ਨਿਊਟਰੀ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਬਣਾਉਣੀ ਬਹੁਤ ਹੀ ਆਸਾਨ ਹੈ, ਬਹੁਤ ਹੀ ਹੈਲਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ। ਆਓ ਫਿਰ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਦੇ ਆਂਗੇ। ਨਿਊਟਰੀ ਸਬਜ਼ੀ ਬਣਾਉਣ ਦੇ ਲਈ ਮੈਂ ਇੱਕ ਪੈਨ ਦੇ ਵਿੱਚ ਪਾਣੀ ਬੋਇਲ ਹੋਣ ਲਈ ਰੱਖ ਦਿੱਤਾ ਸੀਗਾ। ਹੁਣ ਆਪਾਂ ਇਸ ਦੇ ਵਿੱਚ ਸੌ ਗ੍ਰਾਮ ਨਿਊਟਰੀ ਐਡ ਕਰਾਂਗੇ। ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਤੇ ਗੈਸ ਦੀ ਫਲੇਮ ਨੂੰ ਆਪਾਂ ਇੱਥੇ ਬੰਦ ਕਰ ਦਾਂਗੇ, ਕਿਉਂਕਿ ਗਰਮ ਪਾਣੀ ਦੇ ਵਿੱਚ ਆਪਣੇ ਆਪ ਹੀ ਬਣ ਜੂਗੀ। ਤਦ ਤੱਕ ਆਪਾਂ ਤੜਕਾ ਤਿਆਰ ਕਰ ਲੈਂਦੇ ਹੈਗੇ। ਇੱਕ ਕੜਾਹੀ ਦੇ ਵਿੱਚ ਆਪਾਂ ਚਾਰ ਚਮਚ ਕੁਕਿੰਗ ਆਇਲ ਦੇ ਪਾਵਾਂਗੇ। ਤੇਲ ਨੂੰ ਗਰਮ ਹੋਣ ਤੇ ਆਪਾਂ ਇਸ ਦੇ ਵਿੱਚ ਕੁਝ ਖੜਮੇ ਮਸਾਲੇ ਪਾਵਾਂਗੇ, ਜਿਵੇਂ ਕਿ ਤੇਜ ਪੱਤਾ, ਜੀਰਾ, ਵੱਡੀ ਇਲਾਇਚੀ, ਦਾਲਚੀਨੀ ਦਾ ਟੁਕੜਾ, ਇੱਕ ਚਮਚ ਕਾਲੀ ਮਿਰਚ ਦਾ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਕੁਕਿੰਗ ਆਇਲ ਦੇ ਵਿੱਚ ਪਾ ਦਾਂਗੇ। ਬਿਲਕੁਲ ਲੋ ਫਲੇਮ ਤੇ ਆਪਾਂ ਇਹਨਾਂ ਨੂੰ ਪਕਾ ਲਾਂਗੇ। ਹੁਣ ਆਪਾਂ ਇਸ ਦੇ ਵਿੱਚ ਦੋ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਥੋੜਾ ਜਿਹਾ ਹਲਕਾ ਜਿਹਾ ਹਿਲਾ ਕੇ ਭੁੰਨ ਲਾਂਗੇ। ਹੁਣ ਆਪਾਂ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ ਪਾਵਾਂਗੇ, ਬਰੀਕ ਕੱਟਿਆ ਹੋਇਆ ਅਦਰਕ ਪਾਵਾਂਗੇ। ਦੋ ਮੈਂ ਬਰੀਕ ਕੱਟੀਆਂ ਹੋਈਆਂ ਹਰੀ ਮਿਰਚ ਲਈਆਂ ਨੇ, ਉਹ ਵੀ ਪਾਵਾਂਗੇ ਕੱਟ ਕੇ। ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਭੁੰਨ ਲਾਂਗੇ ਲੋ ਫਲੇਮ ਤੇ। ਸਾਰੇ ਮਸਾਲੇ ਆਪਣੇ ਭੁੱਜ ਗਏ ਨੇ। ਹੁਣ ਆਪਾਂ ਇਸ ਦੇ ਵਿੱਚ ਨਮਕ ਮਿਰਚ ਐਡ ਕਰਾਂਗੇ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ। ਹੁਣ ਆਪਾਂ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਭੁੰਨ ਲਾਂਗੇ। ਸਾਰੇ ਮਸਾਲੇ ਭੁੱਜ ਗਏ ਨੇਗੇ। ਹੁਣ ਆਪਾਂ ਇਸ ਦੇ ਵਿੱਚ ਦੋ ਟਮਾਟਰ ਦੀ ਪਿਉਰੀ ਲਵਾਂਗੇ। ਦੋ ਟਮਾਟਰ ਮੈਂ ਗ੍ਰਾਈਂਡ ਕਰਕੇ ਰੱਖੇ ਨੇ, ਉਹ ਵੀ ਪਾਵਾਂਗੇ। ਸਾਰੇ ਮਸਾਲਿਆਂ ਨੂੰ ਟਮਾਟਰ ਦੇ ਨਾਲ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਪਕਾ ਲਾਂਗੇ ਦੋ ਤੋਂ ਤਿੰਨ ਮਿੰਟ ਦੇ ਲਈ। ਇਧਰ ਆਪਣੀ ਜਿਹੜੀ ਨਿਊਟਰੀ ਆਪਾਂ ਨੇ ਬਣਨ ਲਈ ਰੱਖੀ ਸੀਗੀ, ਉਹ ਵੀ ਬਹੁਤ ਸੌਫਟ ਹੋ ਗਈ ਹੈਗੀ। ਹੁਣ ਆਪਾਂ ਇਹਨੂੰ ਪਾਣੀ ਨੂੰ ਹਟਾ ਦਾਂਗੇ, ਠੰਡਾ ਹੋਣ ਲਈ ਰੱਖ ਦਾਂਗੇ ਥੋੜੀ ਦੇਰ ਦੇ ਲਈ, ਤੇ ਪਾਣੀ ਦੇ ਵਿੱਚੋਂ ਆਪਾਂ ਇਹਨੂੰ ਕੱਢ ਕੇ ਨਿਚੋੜ ਕੇ ਰੱਖ ਲਾਂਗੇ। ਸਾਰੀ ਨਿਊਟਰੀ ਦੇ ਵਿੱਚੋਂ ਆਪਾਂ ਨੇ ਪਾਣੀ ਕੱਢਤਾ। ਹੁਣ ਆਪਾਂ ਇਸ ਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਨਮਕ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਲਾਲ ਮਿਰਚ ਪਾਵਾਂਗੇ ਤੇ ਥੋੜੀ ਜਿਹੀ ਇਸ ਦੇ ਵਿੱਚ ਹਲਦੀ ਪਾਵਾਂਗੇ। ਦੋ ਚਮਚ ਆਪਾਂ ਇਸ ਦੇ ਵਿੱਚ ਬੇਸਣ ਪਾਵਾਂਗੇ ਤੇ ਨਿਊਟਰੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਨਮਕ, ਮਿਰਚ, ਹਲਦੀ ਤੇ ਬੇਸਣ ਦੀ ਆਪਾਂ ਇਹਨੂੰ ਕੋਟਿੰਗ ਕਰਨੀ ਹੈਗੀ। ਇਸ ਤਰੀਕੇ ਦੇ ਨਾਲ ਨਿਊਟਰੀ ਦੀ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈਗੀ। ਹੁਣ ਇੱਕ ਪੈਨ ਦੇ ਵਿੱਚ ਆਪਾਂ ਚਾਰ ਚਮਚ ਕੁਕਿੰਗ ਆਇਲ ਦੇ ਪਾਵਾਂਗੇ ਤੇ ਜਿਹੜਾ ਆਪਾਂ ਨੇ ਬੜੀਆਂ ਤਿਆਰ ਕਰਕੇ ਰੱਖੀਆਂ ਨੇਗੀਆਂ, ਉਹਨਾਂ ਨੂੰ ਇਸ ਗਰਮ ਤੇਲ ਦੇ ਵਿੱਚ ਪਾ ਦਾਂਗੇ, ਤਾਂ ਕਿ ਬੇਸਣ ਦਾ ਜਿਹੜਾ ਕੱਚਾਪਨ ਉਹ ਦੂਰ ਹੋ ਜਾਵੇ। ਇਹਨੂੰ ਆਪਾਂ ਨੇ ਛੇ ਤੋਂ ਸੱਤ ਮਿੰਟ ਦੇ ਲਈ ਚੰਗੀ ਤਰ੍ਹਾਂ ਪਕਾ ਲੈਣਾ ਗਾ ਇਸ ਪੈਨ ਦੇ ਵਿੱਚ। ਗੈਸ ਦੀ ਫਲੇਮ ਨੂੰ ਆਪਾਂ ਨੇ ਲੋ ਹੀ ਰੱਖਣਾਗਾ। ਮੈਨੂੰ ਪਕਾਉਂਦੇ ਹੋਏ ਛੇ ਤੋਂ ਸੱਤ ਮਿੰਟ ਹੋ ਗਏ ਨੇਗੇ। ਹੁਣ ਆਪਾਂ ਇਹਨਾਂ ਨੂੰ ਜਿਹੜਾ ਆਪਾਂ ਨੇ ਤੜਕਾ ਤਿਆਰ ਕਰਕੇ ਰੱਖਿਆਗਾ, ਸਾਰੀਆਂ ਹੀ ਨਿਊਟਰੀ ਨੂੰ ਉਸ ਦੇ ਵਿੱਚ ਪਾ ਦਾਂਗੇ। ਤੜਕਾ ਆਪਣਾ ਬਿਲਕੁਲ ਬਣ ਕੇ ਤਿਆਰ ਹੈਗਾ। ਸਾਰੀ ਨਿਊਟਰੀ ਨੂੰ ਆਪਾਂ ਨੇ ਤੜਕੇ ਦੇ ਵਿੱਚ ਪਾ ਦੇਣਾਗਾ ਤੇ ਇਹਨੂੰ ਆਪਾਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ।
ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈਗੀ। ਜੇਕਰ ਤੁਸੀਂ ਡਰਾਈ ਰੱਖਣਾ ਚਾਹੁੰਦੇ ਤਾਂ ਇਸ ਤਰੀਕੇ ਦੇ ਨਾਲ ਖਾ ਸਕਦੇ ਹੋਗੇ। ਜੇਕਰ ਤੁਸੀਂ ਗ੍ਰੇਵੀ ਬਣਾਉਣਾ ਚਾਹੁੰਦੇ ਹੋ ਤਾਂ ਇਸ ਦੇ ਵਿੱਚ ਅੱਧਾ ਕੱਪ ਪਾਣੀ ਦਾ ਪਾ ਸਕਦੇ ਹੋਗੇ। ਮੈਂ ਹੁਣ ਇਸ ਦੇ ਵਿੱਚ ਅੱਧਾ ਕੱਪ ਪਾਣੀ ਦਾ ਪਾਇਆ ਹੈਗਾ। ਹੁਣ ਇਹਨੂੰ ਢੱਕ ਕੇ ਬਿਲਕੁਲ ਲੋ ਫਲੇਮ ਤੇ ਤਿੰਨ ਤੋਂ ਚਾਰ ਮਿੰਟ ਦੇ ਲਈ ਪਕਾ ਲਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ। ਹੁਣ ਇਸ ਦੇ ਵਿੱਚ ਆਪਾਂ ਸੁੱਕੀ ਮੇਥੀ ਪਾਵਾਂਗੇ। ਕਸੂਰੀ ਮੇਥੀ ਦੀ ਜਿਹੜੀ ਖੁਸ਼ਬੂ ਹੈਗੀ ਸਬਜ਼ੀ ਦੇ ਵਿੱਚੋਂ ਬਹੁਤ ਹੀ ਵਧੀਆ ਆਉਂਦੀ ਹੈਗੀ। ਨਿਊਟਰੀ ਦੀ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੈਗੀ। ਹੁਣ ਆਪਾਂ ਇਹਨੂੰ ਖਾਣ ਦੇ ਲਈ ਸਰਵ ਕਰਾਂਗੇ। ਰੋਟੀ ਦੇ ਨਾਲ, ਬਟਰ ਨਾਨ ਦੇ ਨਾਲ ਤੁਸੀਂ ਸਬਜ਼ੀ ਖਾ ਸਕਦੇ ਹੋਗੇ। ਬ੍ਰੇਕਫਾਸਟ, ਲੰਚ, ਡਿਨਰ ਦੇ ਵਿੱਚ ਇਹ ਸਬਜ਼ੀ ਬਣਾ ਸਕਦੇ ਹੋਗੇ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।